ਪੰਜਾਬ ਦੇ ਬਹੁਤ ਸਾਰੇ ਮਸਲੇ ਨੇ ਜੀ, ਪਰ ਇੱਕ ਆ ਜਿਹੜੀਆਂ ਪੰਜਾਬ ਦੀਆਂ ਖੱਚਾਂ ਨੇ ਨਾ, ਜਿਹੜੇ ਆਹ ਛੱਡ ਕੇ ਲੰਬੇ ਲੰਬੇ ਦਾੜੇ, ਸਿਰਫ ਇਹਨਾਂ ਨੇ ਸਿੱਖੀ ਦੇ ਖਿਲਾਫ ਬੋਲਣਾ ਹੁੰਦਾ। ਇਹਨਾਂ ਨੂੰ ਕੋਈ ਮਤਲਬ ਨਹੀਂ ਪੰਜਾਬ ਦੇ ਪਾਣੀਆਂ ਨਾਲ, ਇਹਨਾਂ ਨੂੰ ਕੋਈ ਮਤਲਬ ਨਹੀਂ, ਨਾ ਹੀ ਇਹਨਾਂ ਨੂੰ ਸਿੱਖੀ ਨਾਲ ਕੋਈ ਮਤਲਬ ਹੈ। ਜਦੋਂ ਸਿੱਖਾਂ ਦੇ ਖਿਲਾਫ ਕੋਈ ਮਾੜੀ ਜਿਹੀ ਗੱਲ ਹੋ ਜਾਵੇ ਨਾ, ਤਾਂ ਪਤਾ ਨਹੀਂ ਕਿੱਥੋਂ ਇਹ ਨਿਕਲੇ ਆਉਂਦੇ ਨੇਗੇ, ਜਿਵੇਂ ਬਾਰਿਸ਼ ਵੇਲੇ ਡੱਡੂ ਬਾਹਰ ਨਿਕਲੇ ਆਉਂਦੇ ਨਾ, ਲਾ ਬਾਹਰ ਨਿਕਲ ਕੇ ਟਰੈਂ ਟਰੈਂ ਕਰਨ ਲੱਗ ਜਾਂਦੇ ਨੇ। ਇਹਨਾਂ ਦਾ ਵੀ ਉਹੀ ਹਾਲ ਹੈ ਜੀ। ਇਹਨਾਂ ਨੇ ਕਦੇ ਵੀ ਕੋਈ ਮਸਲਾ ਨਹੀਂ ਪੰਜਾਬ ਦਾ ਉਠਾਇਆ, ਨਾ ਇਹਨਾਂ ਨੂੰ ਮਸਲੇ ਤੱਕ ਕੋਈ ਮਤਲਬ ਹੈ। ਇਹਨਾਂ ਨੇ ਸਿਰਫ ਔਰ ਸਿਰਫ ਸਿੱਖੀ ਦੇ ਖਿਲਾਫ ਬੋਲਣਾ ਹੈ। ਜਿਹੜਾ ਕੋਈ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਉਹਨਾਂ ਨੇ ਬੜਾ ਸਮਝਾਉਣਾ ਕੀਤਾ ਸੀ ਉਹਨੂੰ, ਜਿਹੜਾ ਆਪਣਾ ਕਮਲ ਕੌਰ, ਕੌਰ ਤਾਂ ਵੈਸੇ ਹੈ ਨਹੀਂ, ਕੌਰ ਨਾਲ ਉਹਨੇ ਨਾਲ ਲਾ ਰੱਖਿਆ, ਕੰਚਨਾ ਕੁਮਾਰੀ ਉਹਦਾ ਨਾਂ ਹੈਗਾ। ਤੇ ਉਹ ਕਿੰਨਾ ਮਤਲਬ ਰੀਲਾਂ ਦੇ ਵਿੱਚ ਗੰਦ ਪਾਉਂਦੀ, ਗੰਦ ਬਕਦੀ, ਹੋਰ ਕੀ ਕੁਝ ਉਹਨੇ ਕੀਤਾ, ਬੜਾ ਸਮਝਾਉਣਾ ਕੀਤਾ ਉਹਨੂੰ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਕੋਈ ਮਾਣ ਮਰਿਆਦਾ ਹੁੰਦੀ ਆ ਉਹਦੇ ਅੰਦਰ ਰਹਿ ਕੇ, ਹੈ ਨਾ। ਇਹ ਸਰੇਆਮ ਇਸ ਤਰ੍ਹਾਂ ਜਿਹੜਾ ਪ੍ਰਚਾਰ ਕਰਨਾ, ਗੰਦ ਪਾਉਣਾ, ਇਹ ਗਲਤ ਗੱਲ ਸੀ। ਉਹਨੂੰ ਸਮਝਾਇਆ ਵੀ, ਪਰ ਨਹੀਂ ਸਮਝੀ। ਚਲੋ ਉਹਦਾ ਕਤਲ ਹੋ ਗਿਆ। ਵੈਸੇ ਚਲੋ ਕਤਲ ਕਿਸੇ ਦਾ ਨਹੀਂ ਹੋਣਾ ਚਾਹੀਦਾ, ਆਪਾਂ ਇਸ ਗੱਲ ਦੇ ਹੱਕ 'ਚ ਨਹੀਂ, ਪਰ ਜੋ ਵੀ ਹੋਇਆ ਮਾੜਾ ਹੋਇਆ, ਪਰ ਉਹਨੇ ਵੀ ਮਾੜਾ ਕੀਤਾ। ਸੋਚਣਾ ਉਹਨੂੰ ਵੀ ਚਾਹੀਦਾ ਸੀ। ਜਿੰਨਾ ਉਹਨੂੰ ਕਤਲ ਕਰਨ ਵਾਲੇ ਦੋਸ਼ੀ ਨੇ, ਉਦੋਂ ਵੱਧ ਉਹ ਦੋਸ਼ੀ ਹੈ, ਉਹਨੂੰ ਵੀ ਸਮਝ ਲੈਣਾ ਚਾਹੀਦਾ ਸੀ। ਤੇ ਹੁਣ ਉਹ ਤੇ ਹੋ ਗਿਆ ਚਲੋ, ਪਰ ਆ ਪੰਜਾਬ ਦੇ ਜਿਹੜੇ ਖੱਚ ਨੇ, ਜਿਹੜੀਆਂ ਖੱਚਾਂ ਨੇ, ਉਹਨਾਂ ਦੀ ਮੈਂ ਗੱਲ ਕਰਨ ਲੱਗਿਆ। ਆ ਗੋਲਕ ਚੋਰ ਬੂਟਾ, ਐਡਾ ਐਡਾ ਦਾੜਾ ਛੱਡ ਲੈਂਦੇ ਤੇ ਗੋਲਕ ਤੋਂ ਪੈਸੇ ਚੱਕਦੇ ਦੀ, ਇਹਦੀ ਵੀਡੀਓ ਵਾਇਰਲ ਹੈ। ਤੇ ਉਹ ਉਹ ਕੀ ਬੋਲੂਗਾ ਜੀ ਸਿੱਖੀ ਬਾਰੇ, ਜਿਹੜਾ ਆਪ ਹੀ ਬੰਦਾ ਚੋਰ ਹੈ। ਮਹਾਰਾਜ ਦੀ ਬਾਣੀ ਕਹਿੰਦੀ ਚੋਰ ਕੀ ਹਮਾ ਭਰੇ ਨਾ ਕੋਈ। ਉਹ ਤੂੰ ਤਾਂ ਆਪ ਹੀ ਚੋਰ ਹੈ ਭਾਈ, ਤੂੰ ਕੀ ਕਿਸੇ ਬਾਰੇ ਬੋਲੇਗਾ। ਤੇ ਇੱਕ ਆ ਹਰਜੀਤ, ਜਿਹਦੇ ਤੇ ਐਲੀਗੇਸ਼ਨ ਲੱਗੇ ਨੇ, ਕਹਿੰਦੇ ਇਹਨੇ ਬਲਾਤਕਾਰ ਕੀਤਾ, ਉਹ ਮਾਈ ਸ਼ਰੇਆਮ ਇਹਦੇ ਬਾਰੇ ਕਹਿ ਰਹੀ ਹੈ। ਤੇ ਉਹ ਗੰਦ ਬੰਦਾ, ਉਹ ਦੱਸੋ ਉਹ ਕੀ ਬੋਲੂਗਾ ਕਿਸੇ ਬਾਰੇ, ਹਨਾ। ਤੇ ਇੱਕ ਆਹ ਤੇ ਤੀਜਾ ਹੋ ਗਿਆ ਜੀ ਮੀਕਾ ਸਿੰਘ ਗਾਉਣ ਵਾਲਾ ਜਿਹੜਾ, ਹਨਾ। ਤੇ ਆਪ ਦੇਖੋ ਉਹਨੇ ਕੀ ਕੁਝ ਰਾਖੀ ਸਾਵੰਤ ਦੇ ਨਾਲ ਕੀਤਾ, ਤੇ ਉਹ ਬੋਲੂਗਾ ਯਾਰ ਹੱਕ ਦੇ ਵਿੱਚ, ਇਹਨਾਂ ਦੇ ਖਿਲਾਫ ਬੋਲੂਗਾ? ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਉਹ ਖਿਲਾਫ ਬੋਲਣਗੇ, ਜਿਹੜੇ ਆਪ ਗੰਦ ਨੇ, ਗੰਦ ਦੇ ਟੋਕਰੇ ਨੇ। ਤੇ ਹੋਰ ਵੀ ਬੜੇ ਨੇ ਐਸੇ ਜਿਹੜੇ ਇਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਖਿਲਾਫ ਬੋਲਦੇ ਨੇ ਜਾਂ ਸਿੱਖਾਂ ਦੇ ਖਿਲਾਫ ਬੋਲਦੇ ਨੇ, ਤੇ ਖੁਦ ਉਹਨਾਂ ਦੇ ਪੱਲੇ ਕੱਖ ਹੈ ਨਹੀਂ। ਤੇ ਭਾਈ ਤੁਸੀਂ ਕਿਸੇ ਬਾਰੇ, ਹੁਣ ਉਹ ਮੀਕਾ ਕਹਿੰਦਾ ਮੈਂ ਸਿੱਖ ਘਰਾਣੇ 'ਚ ਜੰਮਿਆ, ਤੈਨੂੰ ਕੀ ਸਿੱਖੀ ਦਾ ਪਤਾ ਹੈ? ਨਾ ਤੈਨੂੰ ਬਾਣੀ ਦਾ ਪਤਾ ਹੈ, ਨਾ ਤੈਨੂੰ ਬਾਣੀ ਵਿਚਾਰਨਾ ਪਤਾ ਹੈ, ਨਾ ਤੇਰੇ ਕੋਲੇ ਬਾਣਾ ਨਾ ਬਾਣੀ ਹੈ। ਕਿਹੜੇ ਪਾਸਿਓਂ ਤੁਸੀਂ ਸਿੱਖੋ ਦੱਸ? ਕਹਾਉਣ ਨੂੰ ਸਿੱਖ ਕਹਾਈ ਜਾਓ, ਨਾ ਤੁਹਾਨੂੰ ਸਿੱਖਾਂ ਦਾ ਪਤਾ ਹੈ। ਤੇ ਜਿਹੜੀਆਂ ਤੂੰ ਕਰਤੂਤਾਂ ਕਰਦਾ ਹੈ, ਕਹਿੰਦਾ ਜੀ ਉਹਦਾ ਉਹਨੂੰ ਇਸ ਤਰ੍ਹਾਂ ਨਹੀਂ, ਕਹਿੰਦਾ ਔਰਤ ਤੇ ਹੱਥ ਹੱਥ ਨਹੀਂ ਉਠਾਉਣਾ ਚਾਹੀਦਾ। ਤੇ ਤੈਂ ਜਿਹੜਾ ਸ਼ਰੇਆਮ ਕੀਤਾ ਰਾਖੀ ਸਾਵੰਤ ਦੇ ਨਾਲ ਵੀ, ਉਹ ਤੈਂ ਕੀ ਕੀਤਾ ਸੀ? ਤੈਂ ਜਿਹੜਾ ਗੰਦ ਪਾਇਆ ਸੀ, ਤੇਰੇ ਤੇ ਕੇਸ ਚੱਲਦਾ ਰਿਹਾ, ਕੀ ਕੁਝ ਤੇਰੇ ਨਾਲ ਹੋਇਆ, ਤੂੰ ਕੀ ਬੋਲੇਗਾ ਹੈਂ? ਤੇ ਇਹ ਕੋਈ ਚਲੋ ਸਾਫ ਸੁਥਰਾ ਬੰਦਾ ਹੋਵੇ, ਉਹ ਤੇ ਬੋਲਦਾ ਵੀ ਸੋਹਣਾ ਲੱਗਦਾ। ਯਾਰ ਇਹ ਗੰਦ ਖੱਚ ਬੰਦੇ ਵੀ ਬੋਲੀ ਜਾਂਦੇ ਨੇ, ਦੱਸੋ ਹਨਾ। ਇਹਨਾਂ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਹੈਗੀ ਵੀ ਇਹ ਪੰਜਾਬ ਦੀ ਧਰਤ ਪੰਜਾਬ ਦੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਭਾਈ। ਇੱਥੇ ਕੋਈ ਨਾ ਕੋਈ ਕਿਸੇ ਵੀ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੀ ਧਰਤੀ ਵਧੀਆ, ਮਹਾਰਾਜ ਕਹਿੰਦੇ ਸਗਲੀ ਧਰਤੀ ਸਾਧ ਕੀ ਤਸਕਰ ਵੈਸਾ ਹੈਗਾ ਹੈ। ਇਹ ਤੇ ਸਾਰੀ ਧਰਤੀ ਸਾਧੂਆਂ ਦੀ ਹੈ ਹਨਾ, ਪਰ ਇੱਥੇ ਇਹੋ ਜਿਹੇ ਗੰਦ ਪਾਉਣ ਵਾਲੇ ਵੀ ਪੈਦਾ ਹੋ ਜਾਂਦੇ ਨੇ। ਉਹਨਾਂ ਨੂੰ ਵੀ ਕੋਈ ਨਾ ਕੋਈ ਮਾਣ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ ਹੈ। ਇਹ ਇਸ ਤਰ੍ਹਾਂ ਜਿਹੜੇ ਉਹਨਾਂ ਦੇ ਹੱਕ 'ਚ ਬੋਲਦੇ ਨੇ ਤੇ ਉਹਨਾਂ ਨੂੰ ਵੀ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਵੀ ਜਿਹੜੇ ਉਹਦੇ ਕੰਚਨਾ ਕੁਮਾਰੀ ਵਰਗੇ ਨੇ ਜਿਹੜੇ ਹਨਾ, ਕਮਲ ਕੌਰ ਭਾਬੀ ਕਹਿੰਦੇ ਸੀ, ਉਹਦੇ ਵਰਗੇ ਜਿਹੜੇ ਹੋਰ ਨੇ ਗੰਦ ਪਾਉਣ ਵਾਲੇ, ਤੁਸੀਂ ਉਹਨਾਂ ਨੂੰ ਬੜਾਵਾ, ਉਹਨਾਂ ਦੀ ਹੌਸਲਾ ਅਫਜ਼ਾਈ ਨਾ ਕਰੋ। ਤੁਸੀਂ ਇਸ ਗੱਲ ਨੂੰ ਰੋਕੋ, ਇਸ ਗੱਲ ਦੇ ਖਿਲਾਫ ਬੋਲੋ ਹਨਾ, ਫੇਰ ਹੀ ਮਤਲਬ ਆਪਾਂ ਸੱਚੇ ਸੁੱਚੇ ਸਿੱਖ ਬਣ ਸਕਦੇ ਹਾਂ। ਉਹਨਾਂ ਦੇ ਹੱਕ 'ਚ ਬੋਲਣਾ ਇਹ ਕਿੱਡੀ ਕੁ ਸਿੱਖੀ ਵਾਲੀ ਤੁਸੀਂ ਤੁਸੀਂ ਕਿੱਡਾ ਕੁ ਇਹ ਗੱਲਬਾਤ ਜਿਹੜੀ ਚੰਗੀ ਕਰ ਰਹੇ ਹੋ। ਥੂ ਥੂ ਤੁਹਾਡੇ ਤੇ ਹੋਈ ਪਈ ਹੈ, ਤੁਹਾਨੂੰ ਆਪ ਸ਼ਰਮ ਚਾਹੀਦੀ ਹੈ। ਬਾਕੀ ਤੁਹਾਡਾ ਕੀ ਵਿਚਾਰ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।